ਓ ਜੀਜੂ, ਹੌਲੀ ਭਜਾਓ, ਇਹਨੇ ਮੇਰੇ ਸਾਲੇ ਪਖੰਡੀ ਨੇ ਕੁਛ ਦੇਣਾ ਵੀ ਹੈ ਨਹੀਂ ਆਪਾਂ ਨੂੰ। ਹਾਂ, ਪੂਰਾ ਸਿਰੇ ਦਾ ਠੱਗ ਆ ਇਹ। ਹੁਣ ਆ ਗੱਦੀਆਂ ਤੇ ਬਹਿ ਕੇ ਇਹ ਬਣਦਾ ਵਾ ਬਾਬਾ। ਹਾਂ, ਕੱਲ ਰਾਤ ਪੀਣ ਪਿੱਛੇ ਮੇਰੇ ਨਾਲ ਲੜ ਪਿਆ ਸੀ। ਹੌਲੀ ਭਜਾਓ ਜੀਜੂ, ਇੰਨਾ ਜ਼ੋਰ ਨਾ ਲਾਓ, ਇਹਨੇ ਕੁਛ ਨਹੀਂ ਦੇਣਾ ਆਪਾਂ ਨੂੰ। ਉਹ ਪਤਾ ਤਾਂ ਮੈਨੂੰ ਵੀ ਆ ਮਜੀਠੀਏ ਮੇਰੇ ਸਾਲਿਆ, ਪਰ ਆਪਾਂ ਕੀ ਕਰੀਏ, ਆਪਾਂ ਵੀ ਫਨਕਾਰ ਹੁੰਨੇ ਆ। ਜੋ ਕੰਮ ਹੈਗਾ ਆਪਾਂ ਪੂਰੀ ਲਗਨ ਨਾਲ ਕਰੀਏ ਕਿ ਨਹੀਂ? ਹੈਂ, ਸਹੀ ਕਿਹਾ ਨਾ ਵੀਟੀਏ ਮੈਂ? ਉਹ ਕਿਆ ਗੱਲ ਕਰਤੀ? ਕਿਹੜਾ ਕਹਿੰਦਾ ਮੈਨੂੰ ਪਖੰਡੀ? ਅੱਜ ਦਾੜੀ ਐਵੇਂ ਨਹੀਂ ਚਿੱਟੀ ਹੋਈ, ਮੇਰਾ ਮਤਲਬ ਥੋੜੀ ਥੋੜੀ ਕਾਲੀ, ਥੱਲੇ ਨਗੜੀ ਚਿੱਟੀ ਦਾੜੀ ਲਾਈ ਆ। ਹਾਂ, ਤੁਸੀਂ ਤਾਂ ਦੋਨੇ ਜਾਣਦੇ ਹੋ ਮੇਰੇ ਸਾਲਿਓ, ਕਿਉਂ ਆਪਣਾ ਉਹ ਕੀਤਾ ਤੁਸੀਂ ਭਾਂਡਾ ਫੋੜਨਾ ਮੇਰਾ। ਜਿੰਨੇ ਪੈਸੇ ਹੋਏ ਆਪਾਂ ਅੱਧਾ ਅੱਧਾ ਹਿੱਸਾ ਕਰ ਲਾਂਗੇ। ਨਹੀਂ ਤੁਸੀਂ ਖੁਸ਼ ਨਹੀਂ? ਤੁਹਾਨੂੰ ਸਾਰਾ ਹੀ ਨਾ ਹਿੱਸਾ ਦੇਤਾ ਮੈਂ। ਮਜੀਠੀਏ, ਤੇਰੇ ਜ਼ਿਆਦਾ ਨਹੀਂ ਅੱਜ ਲਾਲਚ ਆਉਂਦਾ ਤੈਨੂੰ? ਉਹ ਨਹੀਂ ਚੰਨੀ, ਬਸ ਤੇਰਾ ਇੰਨੀ ਕੁ ਗੱਲ ਦਾ ਡਰ ਰਹਿੰਦਾ ਵੀ ਕਿਤੇ ਬੰਦਿਆਂ ਦੀ ਜ਼ਬਾਨ ਤੋਂ ਮੁੱਕਰ ਨਾ ਜਾਵੇਂ ਤੂੰ। ਅੱਗੇ ਬਹੁਤ ਗੇਰੀ ਮੁੱਕਰਿਆ, ਤੇਰਾ ਪਤਾ ਹੀ ਹੈ।